ਪੰਜਾਬ ਸਰਕਾਰ ਦੇ ਵੱਲੋਂ ਜ਼ਿਲ੍ਹਾ ਹਸਪਤਾਲ ਦੇ ਵਿਖੇ ਸਥਾਪਿਤ ਆਰਟੀਪੀਸੀਆਰ ਲੈਬੋਰੇਟਰੀ ਦਾ ਉਦਘਾਟਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਕੀਤਾ। ਇਸ ਦੇ ਨਾਲ ਹੀ ਉਹਨਾਂ ਡਿਸਟ੍ਰਿਕਟ ਅਰਲੀ ਜਿਹੜਾ ਇੰਟਰਵੈਂਸ਼ਨ ਸੈਂਟਰ ਦਾ ਵੀ ਨੀਂਹ ਪੱਥਰ ਰੱਖਿਆ ਹੈ। ਇਸ ਮੌਕੇ ਤੇ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਪਿਛਲੇ 2 ਸਾਲਾਂ ਦੇ ਵਿੱਚ ਜ਼ਿਲ੍ਹੇ 'ਚ ਮਿਆਰੀ ਸਿਹਤ ਸਹੂਲਤਾਂ ਦੇ ਲਈ ਜਿਹੜਾ 32 ਕਰੋੜ ਦੀ ਲਾਗਤ ਦੇ ਪ੍ਰੋਜੈਕਟ ਲਗਾਏ ਗਏ ਨੇ। ਜ਼ਿਲ੍ਹਾ ਹਸਪਤਾਲ ਦੇ ਵਿੱਚ ਆਰਟੀਪੀਸੀਆਰ ਲੈਬ ਸਥਾਪਿਤ ਕੀਤੀ ਗਈ। ਇਸ ਲੈਬ ਤੇ ਕੁੱਲ 1 ਕਰੋੜ 34 ਲੱਖ ਰੁਪਏ ਖਰਚ ਹੋਏ ਨੇ। ਇਹ ਜਿਹੜਾ ਸੈਂਟਰ ਹੈ, ਉਹ 10 ਮਹੀਨਿਆਂ ਦੇ ਵਿੱਚ ਬਣ ਕੇ ਤਿਆਰ ਹੋ ਜਾਵੇਗਾ ਤੇ ਇਸ ਸੈਂਟਰ ਦੇ ਵਿੱਚ 6 ਸਾਲ ਤੱਕ ਦੇ ਬੱਚਿਆਂ ਦੇ ਇਲਾਜ ਦਾ ਪ੍ਰਬੰਧ ਹੋਵੇਗਾ।
DEIC, that is Direct Emergency Intervention Center। ਇਹਦਾ 1 ਕਰੋੜ ਤੇ 30 ਲੱਖ ਦੀ ਲਾਗਤ ਨਾਲ ਇਹਦਾ ਕੰਮ ਜਿਹੜਾ ਉਹ ਸ਼ੁਰੂ ਹੋਇਆ ਔਰ ਅੱਜ ਤੋਂ ਇਹ ਕੰਮ ਜਿਹੜਾ ਉਹ ਸ਼ੁਰੂ ਹੋ ਜਾਊਗਾ। ਸੋ ਮੈਨੂੰ ਉਮੀਦ ਆ ਕਿ ਜਿਹੜਾ ਸਾਡਾ 18 ਮਹੀਨੇ ਦਾ ਸਮਾਂ, 9 ਮਹੀਨੇ ਦਾ ਸਮਾਂ ਦਿੱਤਾ, ਉਹ 9 ਮਹੀਨੇ ਦੇ ਵਿੱਚ ਮੈਂ ਏਜੰਸੀ ਨੂੰ ਵੀ ਬੇਨਤੀ ਕਰੂੰਗਾ, ਜਿਹੜੀ ਇਹਦੀ ਐਗਜ਼ੀਕਿਊਟਿਵ ਏਜੰਸੀ ਆ, ਕਿ 9 ਮਹੀਨਿਆਂ 'ਚ ਤਿਆਰ ਕਰਕੇ ਆਪਾਂ ਲੋਕਾਂ ਨੂੰ ਸਮਰਪਿਤ ਕਰ ਦਈਏ। ਇਹ ਜਿਹੜੀ ਏਜੰਸੀ ਆ, ਇਹ ਆਲਰੇਡੀ ਇਹਨਾਂ ਨੇ ਪੁਰਾਣੇ ਹਸਪੀਟਲ 'ਚ ਵੀ ਕੰਮ ਕੀਤਾ। ਸੋ ਮੈਂ ਸਮਝਦਾ ਕਿ ਇਹ ਮਿਆਰੀ ਕੰਮ ਵੀ ਕਰਨਗੇ ਔਰ ਸਮੇਂ ਦੇ ਵਿੱਚ ਉਹਨੂੰ ਮੁਕੰਮਲ ਵੀ ਕਰਨਗੇ, ਤਾਂ ਕਿ ਇੱਕ ਵਧੀਆ ਚੀਜ਼ ਜਿਹੜੀ ਆ ਉਹ ਲੋਕਾਂ ਨੂੰ ਮਿਲ ਸਕੇ। ਇਸ ਸੈਂਟਰ ਦਾ ਮੇਨ ਮਕਸਦ ਇਹ ਆ ਕਿ ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਨਵਜਾਤ ਬੱਚੇ 0 ਤੋਂ ਲੈ ਕੇ 6 ਹਫ਼ਤੇ ਤੱਕ, ਉਹਨਾਂ ਦੀ ਦੇਖਭਾਲ, ਉਹਨਾਂ ਦੀ ਮੈਨੇਜਮੈਂਟ, ਉਹਨਾਂ ਦੀ ਟਰੀਟਮੈਂਟ ਔਰ ਉਸ ਤੋਂ ਬਾਅਦ ਜਿਹੜੇ ਸਾਡੇ ਸਰਕਾਰੀ ਸਕੂਲ ਨੇ ਜਾਂ ਗਵਰਨਮੈਂਟ ਏਡਡ ਸਰਕਾਰੀ ਸਕੂਲਸ ਨੇ, ਉਹਨਾਂ ਦੇ ਵਿੱਚ ਬੱਚਿਆਂ ਨੂੰ ਆਇਡੈਂਟੀਫਾਈ ਕਰਨਾ, ਉਹਦੇ ਲਈ ਬਕਾਇਦਾ ਆਂਗਨਵਾੜੀ ਵਰਕਰਸ, ਸੋਸ਼ਲ ਵਰਕਰਸ ਔਰ ਦੂਸਰੇ ਜਿਹੜਾ ਸਟਾਫ ਹੋਊਗਾ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦੀ ਟਰੀਟਮੈਂਟ ਤੇ ਉਹਨਾਂ ਦੀ ਮੈਨੇਜਮੈਂਟ ਕਰਨਾ, ਇਹ ਇਸ ਸੈਂਟਰ ਦਾ ਕੰਮ ਹੈ। ਔਰ ਇਹਦੇ ਲਈ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਆਪਣੇ ਹਰਮਨ ਹਰ ਦਿਲ ਅਜ਼ੀਜ਼ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਬਹੁਤ ਹੀ ਕਰਮਸ਼ੀਲ ਹੈਲਥ ਮਿਨਿਸਟਰ, ਜਿਹੜੇ ਆਪ ਇੱਕ ਮੈਡੀਕਲ ਪ੍ਰੋਫੈਸ਼ਨ ਦੇ ਵਿੱਚੋਂ ਨੇ, ਡਾਕਟਰ ਬਲਬੀਰ ਸਿੰਘ ਜੀ, ਔਰ ਉਸ ਤੋਂ ਸਾਰਿਆਂ ਤੋਂ ਉੱਪਰ ਧੰਨਵਾਦ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਦੀ ਸੋਚ ਸਿਹਤ ਸੇਵਾਵਾਂ ਨੂੰ ਚੰਗੀ ਕਰਨ ਦੇ ਵਿੱਚ ਅੱਜ ਸਹਾਈ ਹੋ ਰਹੀ ਆ ਔਰ ਅੱਜ ਦੀ ਸਰਕਾਰ ਉਹ ਸੋਚ ਨੂੰ ਲੈ ਕੇ ਘਰ ਘਰ ਪਹੁੰਚ ਰਹੀ ਆ। ਉਹਦੇ ਲਈ ਮੈਂ ਆਪਣੀ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਨਾ, ਜਿਨ੍ਹਾਂ ਨੇ ਇਹ ਸੈਂਟਰ ਜਿਹੜਾ ਉਹ ਗੁਰਦਾਸਪੁਰ ਸਿਵਲ ਹਸਪੀਟਲ ਬੱਬਰੀ ਦੇ ਵਿੱਚ ਦਿੱਤਾ। ਮੇਨ ਮਕਸਦ ਇਹ ਆ ਵੀ ਜਿਹੜੇ ਛੋਟੇ ਬੱਚੇ ਨੇ, ਜਿਵੇਂ ਮੈਂ ਦੱਸਿਆ 6 6 ਸਾਲ ਤੋਂ ਲੈ ਕੇ 18 ਤੱਕ ਜਾਂ ਉਸ ਤੋਂ ਪਹਿਲਾਂ 6 ਹਫ਼ਤੇ, ਇਹਦੇ ਵਿੱਚ ਜਿਹੜੀ ਉਹਨਾਂ ਦੀਆਂ ਕੋਈ ਜਮਾਂਦਰੂ ਨੁਕਸ ਨੇ ਜਾਂ ਉਸ ਤੋਂ ਇਲਾਵਾ ਸਰੀਰਕ ਕਮੀਆਂ ਨੇ, ਬਚਪਨ ਦੀਆਂ ਬਿਮਾਰੀਆਂ ਨੇ ਜਾਂ ਬੱਚਿਆਂ ਦੇ ਵਿਕਾਸ ਵਿੱਚ ਕਿਤੇ ਨਾ ਕਿਤੇ ਕਮੀ ਆ ਜਾਂ ਅੰਗਹੀਨਤਾ ਵਾ, ਇਹਨਾਂ ਨੂੰ ਸਾਰਿਆਂ ਨੂੰ ਆਇਡੈਂਟੀਫਾਈ ਕਰਕੇ ਤਕਰੀਬਨ 31 ਤਰ੍ਹਾਂ ਦੇ ਇਹ ਰੋਗ ਨੇ ਜਿਨ੍ਹਾਂ ਦਾ ਇਲਾਜ ਹੋਏਗਾ। ਔਰ ਉਹਦੇ ਵਿੱਚ ਤੁਸੀਂ ਹੈਰਾਨ ਹੋਵੋਗੇ ਕਿ ਵਧੀਆ ਸਟਾਫ ਹੋਏਗਾ। ਇਹਦੇ ਵਿੱਚ ਬਕਾਇਦਾ ਮੈਡੀਕਲ ਆਫੀਸਰਸ ਹੋਣਗੇ, ਸਟਾਫ ਨਰਸਸ ਹੋਣਗੀਆਂ, ਫਿਜ਼ੀਓਥੈਰੇਪਿਸਟ ਹੋਊਗਾ, ਸਾਈਕੋਲੋਜਿਸਟ ਹੋਊਗਾ। ਸੋ ਇਹਨਾਂ ਸਾਰਿਆਂ ਦੇ ਨਾਲ ਇਹ ਜਿਹੜੀ ਟਰੀਟਮੈਂਟ ਆ ਔਰ ਮੈਨੇਜਮੈਂਟ ਆ, ਇਹ ਬੱਚਿਆਂ ਦੀ ਹੋਊਗੀ। ਸਾਰਿਆਂ ਨਾਲੋਂ ਪਹਿਲਾਂ ਮਦਰ ਚਾਈਲਡ ਕੇਅਰ ਯੂਨਿਟ, ਜਿਹੜਾ ਆਪਣੇ ਆਪ ਦੇ ਵਿੱਚ ਇੱਕ ਐਸੀ ਸੰਸਥਾ ਹੋਊਗੀ ਵੀ ਡਿਲੀਵਰੀ ਵਾਸਤੇ ਔਰ ਬੱਚੇ ਮਾਂ ਦੇ ਦੇਖਭਾਲ ਵਾਸਤੇ, ਉਹਦੀ ਮੈਡੀਕਲ ਟਰੀਟਮੈਂਟ ਲਈ ਕਿਤੇ ਬਾਹਰ ਨਹੀਂ ਜਾਣਾ ਪਊਗਾ। ਉਹਦੀ ਉਸਾਰੀ ਤੁਸੀਂ ਦੇਖ ਰਹੇ ਹੋ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋਈ ਆ। ਉਹਦੇ ਤੇ ਤਕਰੀਬਨ 10 ਕੁ 11 ਕਰੋੜ ਰੁਪਏ ਦਾ ਖਰਚ ਜਿਹੜਾ ਆਉਣ ਦਾ ਅਨੁਮਾਨ ਹੈ। ਇਸੇ ਤਰੀਕੇ ਨਾਲ ਕ੍ਰਿਟੀਕਲ ਕੇਅਰ ਯੂਨਿਟ, ਉਹਦੀ ਵੀ ਉਸਾਰੀ ਤੁਸੀਂ ਦੇਖਿਆ ਬਹੁਤ ਤੇਜ਼ੀ ਨਾਲ ਸ਼ੁਰੂ ਔਰ 13.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹ ਵੀ ਉਹਦਾ ਕੰਮ ਜਿਹੜਾ ਚੱਲੀ ਜਾ ਰਿਹਾ। ਸਾਡੀ IPHL library ਆ, 94.98 ਲੱਖ, ਤਕਰੀਬਨ ਕਰੋੜ ਰੁਪਏ ਹੀ ਹੋ ਗਿਆ। ਉਹਦੇ ਨਾਲ ਜਿੰਨੀਆਂ ਸਾਡੀਆਂ ਲੈਬੋਰੇਟਰੀਜ਼ ਨੇ, ਉਹ ਸਾਰੀਆਂ ਅੰਡਰ ਵਨ ਰੂਫ ਹੋ ਜਾਣਗੀਆਂ, ਕਿਤੇ ਜਾਣ ਦੀ ਲੋੜ ਨਹੀਂ। ਅੰਡਰ ਵਨ ਰੂਫ ਰਹਿ ਕੇ ਉਹ ਤੁਸੀਂ ਲੋਕਾਂ ਨੂੰ ਉਹਦਾ ਐਡਵਾਂਟੇਜ ਜਿਹੜਾ ਵਾ।